ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਚੋਰਾਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਮਿਸ਼ਨਰ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸੀਵਰੇਜ ਬੋਰਡ, ਸੀਵਰੇਜ ਬੋਰਡ, ਸੀਵਰੇਜ ਬੋਰਡ।
ਬਾਹਰ ਹੋਇਆ ਪਿਆ, ਦੱਸੋ ਅਸੀਂ ਕਿੱਧਰ ਨੂੰ ਜਾਈਏ? ਅਸੀਂ ਥੱਕ ਕੇ ਕਦਮ ਉਠਾਇਆ ਤੇ ਹੁਣ ਉਠਾਉਂਦੇ ਰਵਾਂਗੇ।
बंगी नगर तीन नंबर सारे का बुरा हाल है।
ਭੈਣ ਰਾਜਨੀ ਮੇਰੀ ਐਮਸੀ ਹੈ ਜੀ। ਮੈਂ ਵਾਰਡ ਦੇ ਵਿੱਚ ਦੇਖਭਾਲ ਕੰਮ ਕਰੀ ਜਾਂਦੇ ਸਾਰੇ ਅਸੀਂ ਕਰਦੇ ਜੀ, ਪਰ ਐਪਲੀਕੇਸ਼ਨ ਦਿੰਦੇ ਨੂੰ ਸਾਨੂੰ ਸੀਵਰ ਦੇ ਖਿਲਾਫ ਬਹੁਤ ਦਿਨ ਹੋ ਗਏ, ਸਾਲ ਵਾਂਗੂ ਹੋ ਗਿਆ, ਸਾਡੀ ਕੋਈ ਸੁਣਵਾਈ ਸੁਣਵਾਈ ਨਹੀਂ ਹੋ ਰਹੀ। ਇਕੱਤੀ ਨੰਬਰ ਤੋਂ ਲੈ ਕੇ ਬੱਤੀ, ਤੇਤੀ, ਚਾਲੀ ਨੰਬਰ ਗਲੀ ਤੱਕ ਸਾਡਾ ਬੁਰਾ ਹਾਲ ਹੈ ਸੀਵਰ ਦਾ। ਆਹ ਲੋਕ ਬੈਠੇ ਆ ਸਾਰੇ ਗਲੀਆਂ ਦੇ, ਸਾਰੇ ਜਿਹੜੇ ਪਰਸਨਲ ਨਗਰ ਦੇ ਬੈਠੇ ਜੀ ਇਹ। ਤੇ ਸਾਡੀ ਕੋਈ ਸੁਣਵਾਈ ਨਹੀਂ, ਨਾ ਸਾਡੀ ਕੋਈ ਨਗਰ ਸੁਣਦਾ, ਨਗਰੀ ਦਾ ਅਫਸਰ ਸੁਣਦਾ, ਨਾ ਸਾਡੇ ਕੋਈ ਪ੍ਰਸ਼ਾਸਨ ਸੁਣਦਾ, ਸਾਡੀ ਕੋਈ ਸੁਣਵਾਈ ਨਹੀਂ। ਸਾਡਾ ਉੱਤੇ ਫਲੱਸ਼ਾਂ ਦੇ ਵਿੱਚ ਪਾਣੀ ਗਿਆ ਹੋਇਆ, ਕਿਚਨ ਦੇ ਵਿੱਚ ਪਾਣੀ ਗਿਆ ਹੋਇਆ, ਬੁਰਾ ਹਾਲ ਸੀਵਰ ਦਾ, ਗੰਦਾ ਪਾਣੀ, ਬੱਚੇ ਬਿਮਾਰ ਹੋਏ ਪਏ ਜੀ। ਵੀ ਅਸੀਂ ਬਸ ਅਸੀਂ ਰਹੀ ਜਾਂਦੇ ਹਾਂ ਤੇ ਕਿਵੇਂ ਰਹਿੰਦੇ ਆ, ਸਾਡੀ ਕੋਈ ਸੁਣਵਾਈ ਨਹੀਂ ਹੈ।
ਕਿਹੜੇ ਕਿਹੜੇ ਏਰੀਏ 'ਚ?
ਪਰਸਾ ਨਗਰ ਜੀ, ਪਰਸਾ ਨਗਰ ਸਾਰਾ ਹੀ, ਬੰਗੀ ਨਗਰ ਜਿਹੜਾ ਜਿਹੜੇ ਸਾਡਾ ਬੁਰਾ ਹਾਲ ਹੈ ਜੀ।
ਅਮਰਪੁਰਾ, ਮੈਂ ਤੁਹਾਨੂੰ ਦੱਸਦਾ, ਐਦੋਂ ਮਾੜੀ ਐਦੋਂ ਮਾੜਾ ਐਦੋਂ ਮਾੜੀ ਸਾਡੀ ਕਾਉਂਸਲਰਾਂ ਦੀ ਕਿਸਮਤ। ਤੁਸੀਂ ਆਪ ਸੋਚੋ, ਅਸੀਂ ਇਸੇ ਸਿਸਟਮ ਦਾ ਹਿੱਸਾ, ਲੋਕਾਂ ਨੇ ਸਾਨੂੰ ਚੁਣਿਆ ਤੇ ਇੱਕ ਕਮਿਸ਼ਨਰ ਸਾਹਿਬ ਕਹਿ ਥੱਲੇ ਤੱਕ ਆ ਕੇ ਗੱਲ ਸੁਣਨ ਲਈ ਤਿਆਰ ਨਹੀਂ। ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ? ਤੁਸੀਂ ਆਪ ਸੋਚੋ, ਇਹ ਕਾਰਪੋਰੇਸ਼ਨ ਦਾ ਸਿਸਟਮ ਦੇ ਹਿੱਸਾ, ਸਾਰੇ ਕਾਉਂਸਲਰ ਬਾਹਰ ਖੜੇ ਆ ਤੇ ਉਹ ਕਹਿ ਰਹੇ ਆ ਵੀ ਉੱਪਰ ਆ ਜਾਓ, ਅਸੀਂ ਏਸੀ ਦੀ ਹਵਾ ਨਹੀਂ ਖਾਣੀ ਕਿਉਂਕਿ ਅਸੀਂ ਪਹਿਲਾਂ ਹੀ ਬਿਮਾਰ ਹੋਏ ਪਏ ਆ, ਸਾਨੂੰ ਬਿਮਾਰੀਆਂ ਲੱਗੀਆਂ। ਕਮਿਸ਼ਨਰ ਸਾਹਿਬ ਨੂੰ ਬੇਨਤੀ ਆ ਵੀ ਮਿੱਠੀਆਂ ਗੋਲੀਆਂ ਅਸੀਂ ਕਾਰਪੋਰੇਸ਼ਨ ਦੇ ਏਸੀ ਵਾਲੇ ਕਮਰੇ 'ਚ ਬਹਿ ਕੇ ਖਾ ਲਈਆਂ ਬਹੁਤ, ਪਰ ਹੁਣ ਸਾਡੀ ਮਜਬੂਰੀ ਆ, ਇੱਥੇ ਆ ਜਾਓ, ਸਾਡੇ ਨਾਲ ਲੋਕ ਆਏ ਆ, ਇੱਕ ਵਾਰੀ ਗੱਲ ਸੁਣ ਲਓ। ਇੰਨਾ ਵੀ ਆਪਣੇ ਆਪ ਅੰਦਰ ਹੰਕਾਰ ਨਹੀਂ ਰੱਖਣਾ ਚਾਹੀਦਾ, ਕੁਰਸੀ ਦਾ ਵੀ ਔਰ ਆਪਣੇ ਸਿਸਟਮ ਦਾ ਵੀ। ਇੰਨੀ ਕੀ ਸ਼ਰਮ ਤਾਂ ਆਣੀ ਚਾਹੀਦੀ ਹੈ ਕਿ ਸਿਸਟਮ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਨੂੰ ਸ਼ਰਮ ਆਣੀ ਚਾਹੀਦੀ ਹੈ। ਇੱਥੇ ਆ ਕੇ ਤਿੰਨ ਘੰਟੇ ਤੋਂ ਬਾਹਰ ਅਸੀਂ ਬਿਲਕਦੇ ਪਏ ਆ। ਅਸੀਂ ਵੀ ਨੌਕਰੀਆਂ ਵਾਲੇ ਆ, ਕੰਮਾਂ ਵਾਲੇ ਆ, ਸਾਡੇ ਵੀ ਬੱਚੇ ਆ। ਕੱਲੇ ਇਹ ਨਹੀਂ ਵੀ ਇਹ ਡਿਊਟੀ ਦੀ ਕੁਰਸੀ ਤੇ ਬਹਿ ਕੇ ਚਾਵਾਂ ਪੀ ਕੇ, ਕੋਲਡ ਡਰਿੰਕਾਂ ਪੀ ਕੇ ਇੱਥੋਂ ਦਫਾ ਹੋਣ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਤੁਹਾਡੇ ਮਹੱਲੇ 'ਚ?
ਦੋ ਮਹੀਨੇ ਹੋ ਗਏ ਜੀ। ਜਾ ਕੇ ਹਾਲ ਦੇਖੋ, ਮੈਂ ਕਹਿੰਦਾ ਜਾ ਕੇ ਹਾਲ ਦੇਖੋ ਤੁਸੀਂ। ਕਹੋ ਜਾਲੇ ਕਾਈਆਂ ਬਿਮਾਰੀਆਂ, ਮੇਰੇ ਮਦਰ ਕਾਉਂਸਲਰ ਨੇ, ਖੁਦ ਬਿਮਾਰ ਨੇ, ਅਸੀਂ ਖੁਦ, ਮੈਂ ਖੁਦ ਵੀ ਇਸ ਟਾਈਮ ਬਿਮਾਰ ਆ, ਅਸੀਂ ਫਿਰ ਵੀ ਆਏ ਆ ਇੱਥੇ। ਕਿਉਂ ਆਏ ਆ? ਕਿਉਂਕਿ ਸਾਨੂੰ ਖੁਦ ਨੂੰ ਇੱਕ ਐਡੀ ਸ਼ਰਮ ਆ ਹੋਣ ਲੱਗ ਗਈ ਵੀ ਅਸੀਂ ਆ ਕਾਰਪੋਰੇਸ਼ਨ ਬਠਿੰਡਾ ਦੇ ਚੁਣੇ ਹੋਏ ਨੁਮਾਇੰਦੇ ਆ, ਸਾਨੂੰ ਖੁਦ ਨੂੰ ਸ਼ਰਮ ਆਉਣ ਲੱਗ ਗਈ, ਅਸੀਂ ਇਸ ਗੰਦੇ ਸਿਸਟਮ ਦੇ ਨਾਲ ਜੁੜ ਚੁੱਕੇ ਆ।
ਲੋਕ
ਜਦੋਂ ਦੀ ਇਹ ਆਪ ਸਰਕਾਰ ਬਣੀ ਹੈ, ਉਸ ਤੋਂ ਬਾਅਦ ਬਠਿੰਡੇ ਦੀ ਤਰੱਕੀ ਦਾ ਕੀ ਹੋਣੀ ਸੀ, ਬਠਿੰਡਾ ਬਦਹਾਲੀ ਦੀ ਤਰਫ ਜਾ ਰਿਹਾ ਹੈ ਔਰ ਕਿਤੇ ਸੀਵਰੇਜ ਦੀ ਸਫਾਈ ਨਹੀਂ ਹੋ ਰਹੀ। ਹਰ ਥਾਂ ਦੇ ਉੱਤੇ ਸੀਵਰ ਜਾਮ ਹੈ, ਪਾਣੀ ਦੀ ਸਪਲਾਈ ਨਹੀਂ ਹੋ ਰਹੀ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈ। ਪਰ ਕੋਈ ਵੀ ਸੁਣਵਾਈ ਜਿਹੜੀ ਹੈਗੀ ਹੈ, ਬਹੁਤ ਜ਼ਿਆਦਾ ਲੋਕਾਂ ਦੇ ਰੌਲਾ ਪਾਉਣ ਦੇ ਬਾਵਜੂਦ, ਸ਼ਿਕਾਇਤਾਂ ਕਰਨ ਦੇ ਬਾਵਜੂਦ ਕੋਈ ਵੀ ਇਹਦਾ ਸੁਧਾਰ ਨਹੀਂ ਕੀਤਾ ਜਾ ਰਿਹਾ। ਇਸ ਕਾਰਨ ਅੱਜ ਲੋਕਾਂ ਨੇ ਜਿਹੜਾ ਹੈਗਾ ਜਿਹੜਾ ਇਹ ਧਰਨਾ ਲਾਇਆ ਹੈ। ਅਸੀਂ ਇਸ ਧਰਨੇ ਦਾ, ਭਾਰਤੀ ਜਨਤਾ ਪਾਰਟੀ ਇਸ ਧਰਨੇ ਦਾ ਸਮਰਥਨ ਕਰਦੀ ਹੈ। ਅਸੀਂ ਮਜਬੂਰ ਕਰਾਂਗੇ ਇਸ ਅ, ਸਰਕਾਰ ਨੂੰ, ਨਗਰ ਨਿਗਮ ਨੂੰ, ਤਾਂ ਕਿ ਜਿਹੜਾ ਹੈਗਾ ਉਹ ਜਿਹੜਾ ਲੋਕਾਂ ਦੀਆਂ ਜਿਹੜੀਆਂ ਜ਼ਰੂਰਤਾਂ ਹੈ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਆਪਣਾ ਜੋ- ਜੋ ਉਹਨਾਂ ਦੀ ਡਿਊਟੀ ਬਣਦੀ ਉਹ ਨਿਭਾਵੇ।
ਕਿੰਨੇ ਬਾਹਰ ਨਹੀਂ ਆ ਰਿਹਾ? ਲਗਾਤਾਰ ਲੋਕਾਂ ਨੂੰ ਮੰਗ ਕੀਤੀ ਜਾ ਰਹੀ ਕਿ ਆ ਕੇ ਇੱਕ ਵਾਰੀ ਸਾਡੀ ਗੱਲ ਸੁਣੀ, ਲੇਕਿਨ ਬਾਹਰ ਨਹੀਂ ਆਇਆ। ਇਸ ਵਾਰ ਕੀ
ਬਹੁਤ ਮਾੜੀ ਗੱਲ ਹੈ ਇਹ। ਕੋਈ ਇਹਦੇ ਵਿੱਚ ਕਿਸੇ ਇਹਦੇ ਵਿੱਚ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਸਰਕਾਰ ਦੇ ਜੋ ਮੁਲਾਜ਼ਮ ਹੈ, ਉਹਨਾਂ ਦੀ ਪੂਰੀ ਡਿਊਟੀ ਬਣਦੀ ਹੈ ਲੋਕਾਂ ਦੀ ਗੱਲ ਸੁਣਨ, ਔਰ ਗੱਲ ਸੁਣ ਕੇ ਹੀ ਲੋਕਾਂ ਦਾ ਸੁਧਾਰ ਹੋ ਸਕਦਾ। ਅਗਰ ਕਮਿਸ਼ਨਰ ਗੱਲ ਸੁਣੇਗਾ ਤੇ ਇਹਨਾਂ ਦੇ ਇਹ ਮਤਲਬ ਇਹਨਾਂ ਨੂੰ ਵੀ ਉਹ ਜਿਹੜਾ ਹੈਗਾ ਜਿਹੜੇ ਰੋਸ ਰੋਸ ਪ੍ਰਦਰਸ਼ਨ ਕਰਨ ਵਾਲੇ ਆ, ਉਹਨਾਂ ਦਾ ਭਰੋਸਾ ਵਧੂਗਾ।
ਇੱਥੇ ਹੀ ਆਉਣੀ, ਅੰਦਰ ਨਹੀਂ
ਆਉਣ ਵਾਲੇ ਟਾਈਮ ਦੇ ਵਿੱਚ ਨਗਰ ਕਮਿਸ਼ਨਰ ਸਾਹਿਬ ਨੂੰ ਸਾਰੀ ਗੱਲ ਦਾ ਪਤਾ ਲੱਗੇਗਾ।
ਬਾਰਿਸ਼ਾਂ ਤੋਂ ਪਹਿਲਾਂ ਸੀਵਰੇਜ ਦੀ ਸਫਾਈ ਕੀਤੀ ਜਾਂਦੀ ਹੈ, ਪਰ ਇਸ ਵਾਰ ਸਫਾਈ ਵੀ ਨਹੀਂ ਕੀਤੀ।
ਨਹੀਂ ਨਹੀਂ ਕੀਤੀ, ਨਹੀਂ ਕੀਤੀ, ਨਹੀਂ ਕੀਤਾ।
ਕੋਈ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਧਰਨੇ ਲਾਏ ਤੇ ਕੋਈ ਆਇਆ ਇਹਨਾਂ ਦਾ ਅਧਿਕਾਰੀ?
ਅਜੇ ਤੱਕ ਇਹ ਲੋਕ ਕਮਿਸ਼ਨਰ ਦੀ ਵੇਟ ਕਰ ਰਹੇ ਆ ਸਾਰੇ। ਕਮਿਸ਼ਨਰ ਨੇ ਅਜੇ ਨੀਚੇ ਨਹੀਂ ਆਏ, ਉੱਪਰ ਹੈਗੇ ਆ, ਥੱਲੇ ਨਹੀਂ ਆਏ।
ਉਹਦੇ ਨਾਲ ਕਿਹਾ ਗਿਆ ਸੀ ਵੀ ਜੇ ਸਾਡੀ ਸਰਕਾਰ ਬਣਦੀ ਹੈ ਇਲੈਕਸ਼ਨਾਂ ਤੋਂ ਪਹਿਲਾਂ, ਕੋਈ ਵੀ ਰੋਸ ਪ੍ਰਦਰਸ਼ਨ ਨਹੀਂ ਹੋਊਗਾ, ਸਾਰੇ ਕੰਮ ਘਰੇ ਬੈਠੇ
ਜਦੋਂ ਦੀ ਸਰਕਾਰ ਬਣੀ ਆ, ਕੋਈ ਵੀ ਇਹਨਾਂ ਦੀ ਗੱਲ ਕਹੀ ਬਿਲਕੁਲ ਸਾਰੀ ਅੱਜ ਤੱਕ ਝੂਠੀ ਨਿਕਲੀ ਹੈ। ਨਸ਼ੇ ਵਧੇ ਆ, ਲਾਅ ਐਂਡ ਆਰਡਰ ਖਰਾਬ ਹੋਇਆ ਹੈ, ਲੋਕਾਂ ਦੀਆਂ ਸਹੂਲਤਾਂ ਬੰਦ ਹੋਈਆਂ ਹੈ। ਅੱਜ ਕਿਸੇ ਪਾਸੇ ਵੀ ਕਿਸੇ ਦੀ ਸੁਣਵਾਈ ਨਹੀਂ।
ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ?
ਮੈਂ ਨਗਰ ਨਿਗਮ ਬਠਿੰਡਾ ਦਾ ਕਾਰਜਵਾਹਕ ਮੇਅਰ ਹਾਂ ਔਰ ਜਿਹੜੇ ਆਹ ਪ੍ਰਦਰਸ਼ਨਕਾਰੀ ਧਰਨਾ ਦੇ ਰਹੇ ਨੇ, ਇਹਨਾਂ ਦੀ ਸਮੱਸਿਆ ਬਿਲਕੁਲ ਜਾਇਜ਼ ਹੈ। ਛੱਤੀ ਨੰਬਰ ਗਲੀ ਤੋਂ ਲੈ ਕੇ ਚਾਲੀ ਨੰਬਰ ਗਲੀ ਤੱਕ ਪਰਸਰਾਮ ਨਗਰ ਘੱਟੋ ਘੱਟ ਇੱਕ ਸਾਲ ਤੋਂ ਪਾਣੀ ਸੜਕਾਂ ਤੇ ਫਿਰਦਾ ਹੈ ਔਰ ਅਸੀਂ ਬਾਰ-ਬਾਰ ਬਾਰ-ਬਾਰ ਐਮਸੀ ਨੇ, ਐਮਸੀ ਦੀ ਅਪਰੋਚ ਸਾਡੇ ਤੱਕ ਹੈ, ਸਾਨੂੰ ਕਿਹਾ, ਅਸੀਂ ਗਾਹਾਂ ਤ੍ਰਿਵੇਣੀ ਨੂੰ, ਸੀਵਰ ਬੋਰਡ ਨੂੰ ਕਹਿੰਦੇ ਵੀ ਇੱਥੇ ਕੋਈ ਮਸ਼ੀਨਰੀ ਲਾ ਕੇ ਇਹਦਾ ਮਸਲਾ ਹੱਲ ਕਰੋ। ਮਸ- ਕਰਦੇ ਹਾਂ ਸਰ, ਕਰਦੇ ਹਾਂ ਸਰ, ਕਰਦੇ ਸਰ। ਐਸੇ ਤਰੀਕੇ ਨਾਲ ਗੋਰੇ ਸਿੱਧੂ ਦੇ ਵਾਰਡ ਦਾ ਤੇਤੀ ਨੰਬਰ, ਪੈਂਤੀ ਨੰਬਰ ਤੇ ਵਿਸ਼ਵਕਰਮਾ ਮੰਦਰ ਵਾਲਾ ਇਲਾਕਾ ਸਾਰਾ ਭਰਿਆ ਪਿਆ ਹੈ। ਔਰ ਇਹਦੇ ਨਾਲ ਨਾਲ ਪ੍ਰਤਾਪ ਨਗਰ ਮੇਨ ਰੋਡ, ਉਹ ਮੈਂ ਕੱਲ੍ਹ ਉੱਥੇ ਲੋਕਾਂ ਨਾਲ ਮੀਟਿੰਗ ਕਰਕੇ ਆਇਆ, ਉਹਨਾਂ ਨੂੰ ਅਫਸਰਾਂ ਨੂੰ ਖਿਚਾਈ ਵੀ ਕੀਤੀ ਸੀ, ਭਾਈ ਸ਼ਹਿਰ ਦੀ ਜਿਹੜੇ ਸੀਵਰ ਦੀ ਮਸਲਾ ਹੱਲ ਕਰੋ, ਲੋਕ ਤੁਹਾਡਾ ਜਲੂਸ ਕੱਢ ਦੇਣਗੇ। ਔਰ ਉਹ ਲੋਕ ਸ਼ੁਰੂ ਹੋ ਗਏ ਕੱਢਣਾ ਔਰ ਕੱਢਣਗੇ ਵੀ ਜਦੋਂ ਨਹੀਂ ਮਸਲਾ ਹੱਲ ਹੋਊਗਾ। ਹੁਣ ਛੋਟੀ ਛੋਟੀ ਕੰਪਲੇਂਟਾਂ ਨਹੀਂ ਅਟੈਂਡ ਕਰਦੇ ਇਹ। ਦੱਸੋ, ਇੰਨਾ ਫਿਰ ਹਾਊਸ ਦੇ ਵਿੱਚ ਮੀਟਿੰਗ ਕਰਕੇ ਕਹਾਂਗੇ ਵੀ ਇਹਨਾਂ ਨੂੰ ਪੈਸੇ ਦੇਣਾ ਬੰਦ ਕਰੋ, ਕਿ ਇਹ ਮਸਲੇ ਨਹੀਂ ਹੱਲ ਕਰਦੇ।
ਜਿਵੇਂ ਬਾਰਿਸ਼ਾਂ ਹੁੰਦੀਆਂ, ਉਸ ਤੋਂ ਪਹਿਲਾਂ ਸੀਵਰੇਜ ਦੀ ਸਫਾਈ ਕੀਤੀ ਜਾਂਦੀ ਹੈ, ਪਰ ਐਤਕੀ ਕਰੀ ਨਹੀਂ ਗਈ।
ਐਤਕੀ ਵਾਕਈ ਡੀਸਿਲਟਿੰਗ ਨਹੀਂ ਕੀਤੀ, ਜਿਹਦੇ ਕਰਕੇ ਇਹ ਸਮੱਸਿਆ ਆ ਰਹੀ ਹੈ ਸਾਰੀ। ਅੱਗੇ ਹਰ ਸਾਲ ਡੀਸਿਲਟਿੰਗ ਹੁੰਦੀ ਸੀ, ਉਹ ਡੀਸਿਲਟਿੰਗ ਕਰਕੇ ਸਾਰਾ ਪਾਣੀ ਨਿਕਲ ਜਾਂਦਾ ਸੀ। ਬਰਸਾਤੀ ਪਾਣੀ ਤਾਂ ਅਸੀਂ ਜਿ- ਜਿਵੇਂ ਤਿਵੇਂ ਕਰਕੇ ਅਸੀਂ ਜ਼ੋਰ ਲਾ ਕੇ ਕਢਾਤਾ ਸਾਰਾ। ਉਹ ਜਿਹੜਾ ਛੋਟੀ ਛੋਟੀ ਕੰਪਲੇਂਟ ਸੀ ਸੀਵਰ ਦੀ, ਗਲੀਆਂ ਮਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ, ਉਹ ਸਮੱਸਿਆ ਨਹੀਂ ਹੱਲ ਹੋ ਰਹੀ ਇਹਨਾਂ ਤੋਂ। ਇਹ ਕਰ ਨਹੀਂ ਰਹੇ, ਪਤਾ ਨਹੀਂ ਜਾਣ ਬੁੱਝ ਕੇ ਖਰਾਬ ਕਰ ਰਹੇ ਸਾਨੂੰ।
ਜਦੋਂ ਤਰਵੈਣੀ ਤਰਵੈਣੀ ਕੰਪਨੀ ਕੰਮ ਨਹੀਂ ਕਰ ਰਹੀ, ਫਿਰ ਪੇਮੈਂਟ ਕਾਹਦੀ ਦਿੱਤੀ ਜਾਂਦੀ ਹੈ ਤੁਹਾਨੂੰ?
ਪਤਾ ਨਹੀਂ। ਪਤਾ ਕੀ ਹੈ, ਦਿਖਾਉਣ ਦੇ ਵੀ ਇੱਥੇ ਕੰਮ ਕਰ ਰਹੇ ਜੀ, ਮੈਂ ਹੁਣ ਬਾਬਾ ਫਰੀਦ ਨਗਰ ਤੇ ਮਸ਼ੀਨ ਲਾ ਰੱਖੀ ਹੈ, ਹੋਰ ਕਿਤੇ ਮਸ਼ੀਨ ਲਾ ਰੱਖੀ ਹੈ, ਇਸ ਤਰ੍ਹਾਂ ਇਹ ਦਿਖਾਉਣ ਦੇ ਵੀ ਇੱਥੇ ਕੰਮ ਕੀਤਾ ਜੀ, ਇੱਥੇ ਕੰਮ ਕੀਤਾ ਜੀ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਅਸੀਂ ਲੱਗੇ ਹੋਏ ਹਾਂ ਇਹਨਾਂ ਦੇ ਸੁਧਾਰ ਵਾਸਤੇ, ਇਹਨਾਂ ਸੀਵਰ ਵਾਸਤੇ ਵੀ। ਇਹਨਾਂ ਨੂੰ ਬੁਲਾਉਂਦੇ ਹਾਂ ਅੰਦਰ, ਕਮਿਸ਼ਨਰ ਸਾਹਿਬ ਨੂੰ ਬੁਲਾਉਂਦਾ ਮੈਂ ਆਪਦੇ ਰੂਮ 'ਚ ਵਿੱਚ, ਦੇਖਦੇ ਹਾਂ ਕੀ ਮਸਲਾ ਨਿਕਲਦਾ ਹੈ।
ਇਹ ਲੰਬੇ ਸਮੇਂ ਦੀ ਪ੍ਰੋਬਲਮ ਆ, ਹਰੇਕ ਅੱਗੇ ਵੀ ਕਈ ਵਾਰੀ ਪ੍ਰਦਰਸ਼ਨ ਹੋਇਆ, ਕੀ ਗੱਲ ਉੱਥੇ ਦੀ ਉੱਥੇ ਹੀ ਖੜੀ ਆ? ਕੀ ਨਗਰ ਨਿਗਮ ਆਪਣੇ ਤੌਰ ਤੇ ਕਿਉਂ ਨਹੀਂ ਮਸ਼ੀਨਰੀ ਮੰਗਾ ਕੇ ਕੰਮ?
ਨਗਰ ਨਿਗਮ ਕੋਲੇ ਕੋਈ ਮਸ਼ੀਨਰੀ ਨਹੀਂ ਹੈ। ਨਗਰ ਨਿਗਮ ਫਿਰ ਮੈਂ ਐਗਰੀਮੈਂਟ ਹੀ ਨਾ ਸਖਤ ਹੋਇਆ ਵਾ, ਸਾਡੇ ਉਲਟੀ ਹੈ ਸਾਰੀ ਧਾਰਾਵਾਂ ਜਿਹੜੀਆਂ ਵੀ ਉਹ ਨਗਰ ਅ, ਅ, ਤ੍ਰਿਵੇਣੀ ਦੇ ਵਿੱਚ ਤੇ ਨਗਰ ਨਿਗਮ ਵਿੱਚ ਐਗਰੀਮੈਂਟ ਹੋਇਆ, ਜੋ ਪਿਛਲੀ ਅ, ਸਰਕਾਰ ਨੇ ਜੋ ਐਗਰੀਮੈਂਟ ਕੀਤਾ ਸੀਗਾ, ਉਹ ਇਹਨਾਂ ਸਾਰਾ ਹੀ ਨਗਰ ਨਿਗਮ ਦੇ ਉਲਟ ਕੀਤਾ ਹੋਇਆ ਹੈ। ਅਸੀਂ ਇਹਨਾਂ ਨੂੰ ਭਜਾ ਵੀ ਨਹੀਂ ਸਕਦੇ ਸੀ। ਪਰ ਹੁਣ ਅਸੀਂ ਇੰਨਾ ਸਖਤ ਸਟੈਂਡ ਲਿਆ ਹੈ ਵੀ ਘੱਟੋ ਘੱਟ ਇੱਕ ਜ਼ੋਨ ਅਸੀਂ ਪਹਿਲਾਂ ਟਰਾਇਲ ਦੇ ਤੌਰ ਤੇ ਲੈ ਲਿਆ ਔਰ ਸਾਡੇ ਡਿਪਟੀ ਮੇਅਰ ਤੇ ਕੌਂਸਲਰ ਤੇ ਦੋ ਐਸਡੀਓ ਬੈਂਗਲੌਰ ਜਾ ਰਹੇ ਹੈ ਔਰ ਮਸ਼ੀਨਰੀ ਦੇਖ ਚੈੱਕ ਕਰਕੇ ਆਉਣਗੇ। ਵਧੀਆ ਮਸ਼ੀਨਰੀ ਜੋ ਵਧੀਆ ਲੱਗੀ, ਉਹਨੂੰ ਖਰੀਦ ਕੇ ਲਾਂਗੇ ਤਾਂ ਕਿ ਸੀਵਰ ਦੀ ਸਮੱਸਿਆ ਦਾ ਹੱਲ ਕਰ ਹੋ ਸਕੇ।
ਇੱਕ।